ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਬੱਦਲ ਸੀਗਾ, ਬੱਚੇ ਕਹਿੰਦੇ ਬ੍ਰੈਡ ਖਾਈਏ। ਅਸੀਂ ਲੱਗੇ ਬ੍ਰੈਡ ਬਣਾਉਣ। ਆਲੂ ਤੇ ਮਟਰ ਅਸੀਂ ਉਬਾਲ ਲਏ ਆ, ਭਿਉਂ ਲਿਆ ਬੇਸਣ ਜੀ। ਤੇ ਇਹ ਪੇਸਟੀ ਬਣਾ ਲਈ ਆਪਾਂ ਆਲੂਆਂ ਦੀ। ਇਹ ਆਲੂਆਂ ਦੀ ਪੇਸਟੀ ਆ ਜੀ, ਇਹ ਬ੍ਰੈਡਾਂ ਦੇ ਵਿੱਚ ਆਪਾਂ ਫਿਲ ਕਰ ਦੇਣੀ ਹੈ। ਇਹ ਬਣਾ ਲਏ ਜੀ ਬ੍ਰੈਡ ਹੁਣ ਬੇਸਣ 'ਚ ਭਿਉਂ ਕੇ। ਲਓ ਜੀ, ਆਹ ਪਾ ਤੇ ਆਪਾਂ ਤੇਲ 'ਚ। ਹੁਣ ਲੱਗੇ ਆਪਾਂ ਫਰਾਈ ਕਰਨੇ ਇਹਨਾਂ ਨੂੰ। ਦੋ ਤਿੰਨ ਮਿੰਟ ਆਪਾਂ ਕਰਦੇ ਹਾਂ ਇਹਨੂੰ ਫਰਾਈ ਚੰਗੀ ਤਰ੍ਹਾਂ। ਲਓ ਜੀ, ਹੋ ਚੱਲਿਆ ਫਰਾਈ ਆਪਣੇ, ਹੋ ਚੱਲੇ ਜੀ ਫਰਾਈ। ਦੇਖੋ ਕਿੰਨੇ ਸੋਹਣਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ। ਲਓ ਜੀ, ਇਹ ਬਣਾ ਲਏ ਆਪਾਂ ਜਿੰਨੇ ਬਣਾਉਣੇ ਸੀ ਬ੍ਰੈਡ ਸਾਰੇ। ਇਹ ਹੋ ਗਏ ਜੀ ਤਿਆਰ ਆਪਣੇ ਬ੍ਰੈਡ। ਇਹਨਾਂ ਨੂੰ ਲੈਂਦੇ ਆਪਾਂ ਹੁਣ ਕੱਢ ਕੱਢ ਕੇ ਕਰਦੇ ਆਪਾਂ ਸਰਵ ਜੀ। ਤੇ ਦੱਸਿਓ ਕਿੱਦਾਂ ਦੀ ਬਣੀ ਹੈ ਰੈਸਪੀ। ਹੁਣ ਤੁਹਾਨੂੰ ਪਤਾ ਲੱਗਿਆ, ਆਇਆ ਮੂੰਹ 'ਚ ਪਾਣੀ। ਕਿੱਦਾਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸਿਓ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅਗਲੀ ਵੀਡੀਓ ਤੱਕ। ਇਹ ਅਸੀਂ ਆਖਿਆ ਤੁਹਾਡੇ ਨਾਲ ਨਾਲੇ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਅਸੀਂ ਖਾਂਦੇ ਹਾਂ ਅੱਜ ਬ੍ਰੈਡ ਬਣਾ ਕੇ। ਤੁਸੀਂ ਵੀ ਕਿਹਨੇ ਕਿਹਨੇ ਖਾਧੇ ਆ ਤੇ ਕਿੱਦਾਂ ਤੁਹਾਨੂੰ ਲੱਗਿਆ ਬਣਾਇਆ ਹੋਇਆ ਬ੍ਰੈਡ, ਦੱਸਿਓ ਜੀ ਕਮੈਂਟ ਕਰਕੇ। ਸਤਿ ਸ੍ਰੀ ਅਕਾਲ।